ਮੰਮੀ, ਵੀਰਪਾਲ ਸੜੀ ਜੀ ਮੈਨੂੰ ਫੋਨ ਨਹੀਂ ਦਿੰਦੀ ਹੈਗੀ।
ਕਿਉਂ ਕਾਤੋਂ ਨੀ ਦਿੰਦੀ? ਉਹਦੇ ਪਿਓ ਦਾ ਫੋਨ। ਚੱਲ ਮੈਂ ਦਵਾਵਾਂ, ਆ ਜਾ। ਐ ਕਿਵੇਂ ਦਿੰਦੀ ਹੈਗੀ? ਕੀ ਗੱਲ, ਤੂੰ ਕੁੜੀ ਨੂੰ ਫੋਨ ਕਰਦਾ ਨਹੀਂ ਦਿੰਦੀ? ਸਵੇਰੇ ਲੈ ਕੇ ਬਹਿ ਜਾਣੀ ਆ। ਕੰਮ ਨਹੀਂ ਹੈਗਾ ਤੈਨੂੰ ਕੋਈ?
ਸਾਰਾ ਦਿਨ ਕਰਕੇ ਆਈ ਸੀ।
ਸਾਰਾ ਕੀ ਕਰਕੇ ਆਈ ਆ? ਕਮਾਲ ਕਰ ਰਹੀ ਹੈ ਜਮੀਆਂ। ਵਿਹਲੇ ਬੈਠੋ ਨਾ, ਰੋਟੀਆਂ ਅਸੀਂ ਖਵਾਉਂਦੇ ਆ ਇਹਨਾਂ ਨੂੰ। ਦੇਖਾਂ ਨੂੰ ਫੋਨ। ਮੈਨੂੰ ਦੱਸਿਆ ਕਰ ਜਦੋਂ ਨਹੀਂ ਦਿੰਦੀ। ਦੇਖ ਲੈ, ਮੈਂ ਆ ਕੇ ਤੇਰੇ ਸਿਰ ਬਾਨੀ ਆ, ਮੈਂ ਉਹਨੂੰ ਦੇਖਦੀ ਆ ਕਬਲੀ ਜੀ ਨੂੰ ਵੀ ਕੀ ਕਰ ਰਹੀ ਹੈ ਬਾਹਰ।
ਠੀਕ ਹੈ ਜੀ।
ਹਾਂ, ਮੈਨੂੰ ਦੱਸਦਾ ਕਰ, ਉਹਦੀ ਸੰਗਣ ਦੀ ਕੋਈ ਲੋੜ ਨਹੀਂ। ਮੈਂ ਤਾਂ ਜੁੰਡੇ ਜੇ ਨਾ ਪੱਟਦਾ।
ਰੱਬਾ, ਇੰਨੀ ਗਰਮੀ ਹਾਂ, ਕੋਈ ਦਰਖਤ ਵੀ ਨਹੀਂ ਛੱਡਿਆ ਲੋਕਾਂ ਨੇ ਖੇਤਾਂ 'ਚ, ਬੰਦਾ ਬੈਠ ਕੇ ਆਰਾਮ ਕਰ ਲਈ। ਚੱਲ ਘਰੇ ਜਾਂਦੇ ਆ, ਇੱਕ ਵੱਜ ਗਿਆ, ਘੰਟਾ ਆਰਾਮ ਕਰਕੇ ਫੇਰ ਆ ਜਾਂਗੇ। ਬਾਹਰ ਦੁਪਹਿਰਾ ਹੋ ਰਿਹਾ, ਮੱਚ ਗਏ ਧੁੱਪ 'ਚ। ਪਾਣੀ ਪੂਣੀ ਪੀ ਕੇ ਫਿਰ ਦੇਖਦੇ ਆ।
ਚੱਲ ਨੀ, ਜਮੀ ਹੱਥ ਹੋਈ ਐ, ਵਿਹਲੇ ਖਾਣ ਗਿੱਜ ਰਹੇ ਨੇ ਨਪੁੱਤੇ ਸਾਰੀ। ਚੱਲ ਨੀ, ਤੈਨੂੰ ਐ ਨੀ ਪਿਆ ਵੀ ਭਾਂਡੇ ਪਏ ਨੇ ਡੰਗਰਾਂ ਵਰਗੀ। ਕਿਹਨੂੰ ਕਿਹਨੂੰ ਰੋਟ ਖਵਾਵਾਂਗੇ ਅਸੀਂ? ਕਾ ਪੈ ਗਿਆ? ਕਿਹੜੇ ਕਿਹੜੇ ਨੂੰ ਸਮਾਰੂੰਗੀ? ਹਾਂ ਵੇ, ਤੇਰੇ ਕੀ ਹੋਇਆ? ਤੂੰ ਪੈ ਗਿਆ ਮੌਜ ਨਾਲ।
ਮੈਂ ਤਾਂ ਵੱਟਾਂ ਕਰਕੇ ਆਈ।
ਬੱਟਾ ਕਿਹੜੀਆਂ ਕਰਕੇ ਆਇਆ?
ਇੱਕ ਵੱਜ ਰਹੀ।
ਚੱਲ ਮੈਨੂੰ ਨੀ ਪਤਾ।
ਧੁੱਪ ਹੋ ਰਹੀ ਹੈ,
ਠੀਕ ਹੈ, ਕੌਲਾ ਚਾਹਦਾ ਹੁਣ ਮਰਿਆ ਤੀ ਗਿਆ ਤੀ।
ਗਰਮੀ ਹੋ ਰਹੀ ਹੈ, ਮੈਂ ਆਪੇ ਕਰ ਲੂੰਗਾ ਜੀ।
ਚੱਲ ਚੱਲ ਚੱਲ, ਆਪੇ ਕਰ ਲੂੰਗਾ। ਮਰ ਜਾਣਾ ਨੀ। ਇੱਕ ਬ- ਹੋਵੇ ਬੋਲਾ ਸਮਝਾਵੇ ਸਾਰਾ ਬੇੜਾ, ਜੇ ਸਾਰੇ ਬੋਲੇ ਉਹਨੂੰ ਸਮਝਾਵੇ ਕਿਹੜਾ। ਕਮਾਲ ਕਰਦੇ ਨੇ ਜਮੀਓ। ਖਾ ਲਿਆ ਮਰਿਆ ਨੇ ਕੰਜਰਾਂ ਨੇ, ਭਾਤ ਪਤੇਲਿਆਂ ਨੇ।
ਆ ਵੀ ਬੌਲਾ ਜਿਹਾ ਦੁਪਹਿਰੇ ਲੱਗ ਰਿਹਾ ਵੱਟਾਂ ਛਾਂਗਣ। ਐ ਨਹੀਂ ਦੇਖ ਸਕਦੇ ਹੈਗੇ ਵੀ ਦੁਪਹਿਰਾ ਹੋ ਰਿਹਾ। ਮਿੱਟੀ ਜੀ ਚਕਾਤੀਆਂ ਨੇ।
ਸਾਰੇ ਡੰਗਰ ਮਰ ਰਹੇ ਨੇ ਤੇ ਇਹ ਪਤਾ ਨਹੀਂ ਕੀ ਕਰਦੇ ਨੇ। ਆਹ ਇਹਦਾ ਚਾਚਾ ਵੀ ਬਾਹਰ ਬੱਟਾਂ ਤੇ ਲੱਗ ਰਿਹਾ ਦੁਪਹਿਰੇ। ਲੈ ਆ ਲੱਗ ਰਹੀ ਹੈ ਭਾਂਡੇ ਮਾਂਜਣ। ਇਹ ਕੁੜੀਏ, ਤੇਰਾ ਦਿਮਾਗ ਹੱਲਿਆ? ਦੁਪਹਿਰਾ ਹੋ ਰਿਹਾ, ਆਥਣ ਤੜਕੇ ਕੰਮ ਕਰ ਲਿਆ ਕਰ ਤੂੰ। ਦੁਪਹਿਰੇ ਲੱਗ ਰਹੀ ਹੈ ਭਾਂਡੇ ਮਾਂਜਣ, ਬੁਖਾਰ ਤੈਨੂੰ ਜਾਊ ਉਹ। ਉਧਰ ਤੇ ਚਾਚਾ ਬੋਲਾ ਹੈ ਜਿਹੜਾ ਦੁਪਹਿਰੇ ਲੱਗ ਰਿਹਾ ਪ- ਬੱਟਾਂ ਛਾਂਗਣ। ਪਤਾ ਨਹੀਂ ਵਕਤ 'ਚ ਮੇਰੇ ਫਰਕ ਹੈ ਜਾਂ ਤੁਹਾਡੇ ਫਰਕ ਹੈ। ਪਹਿਲੀ ਨਹੀਂ ਆਪਾਂ ਨੂੰ ਪੈਸਾ ਮਿਲਦਾ ਬਹੁਤਾ, ਬਿਮਾਰ ਹੋ ਜਾਏਗੀ, ਕੀ ਕਰੇਗੀ?
ਡੈਡੀ, ਅੱਜ ਤਾਂ ਇਹਨੂੰ ਪਤਾ ਚਾਚੀ ਨੇ ਇੰਨਾ ਗੁ- ਗਾਲਾਂ ਕੱਢੀਆਂ। ਉਹ ਵਿਚਾਰਾ ਆ ਕੇ ਦੁਪਹਿਰੇ ਸੁੱਤਾ ਪਿਆ, ਉਹਨੂੰ ਚੱਕ ਕੇ ਬਾਹਰ ਤੱਕ ਛੱਡ ਕੇ ਆਈ। ਸਾਨੂੰ ਕੋਈ ਸ਼ੌਂਕ ਥੋੜ੍ਹਾ ਸੀ ਦੁਪਹਿਰੇ ਕੰਮ ਕਰਨ ਦਾ? ਮੈਨੂੰ ਅੰਦਰੋਂ ਕਮਰੇ ਚੋਂ ਬਾਹਰ ਕੱਢ ਕੇ ਭਾਂਡੇ ਮਾਂਜਣ ਲਾਤਾ। ਉਹਨੂੰ ਵਿਚਾਰੇ ਨੂੰ ਨਾ ਚਾਹ ਪੀਣ ਦਿੱਤੀ, ਨਾ ਰੋਟੀ ਪੁੱਛੀ।
ਉਹ ਪੁੱਤ, ਇਹਦਾ ਤਾਂ ਕੰਮ ਇਹੀ ਹੈ। ਇਹਨੇ ਭੁੱਖੀ ਮਾਰ ਮਾਰ ਕੇ ਤੇਰੀ ਮਾਂ ਹੀ ਮਾਰਤੀ ਤੀ ਇਹਨੇ। ਤੂੰ ਤਾਂ ਛੋਟੀ ਜਿਹੀ ਤੀ। ਬਸ ਉਹ ਵਕਤ ਨੂੰ ਰੋਂਦੇ ਆ। ਜਿੱਦਾਂ ਦੀ ਆਈ ਹੈ ਨਾ, ਇਹਨੇ ਘਰ ਉਜਾੜਤਾ। ਤੀਹ ਕਿੱਲਿਆਂ ਦੇ ਮਾਲਕ ਤੇ ਆਪਾਂ ਸਭ ਦਾ ਆਪਦੇ ਭਾਈਆਂ ਨੂੰ ਸਾਰਾ ਖਵਾਤਾ। ਹੁਣ ਆਪਦੇ ਤਾਂ ਔਲਾਦ ਹੋਈ ਨਹੀਂ ਆ, ਭਤੀਜੀ ਲਿਆ ਕੇ ਬਿਠਾਤੀ। ਤੂੰ ਹੈ ਨਹੀਂ ਤੀ, ਤੈਨੂੰ ਇਹ ਪਾਲ ਲਾਂਦੀ, ਆਪਦੇ ਭਾਈਆਂ ਦੀ ਹੋ ਕੇ ਕਰ ਗਈ। ਕੋਈ ਨਾ ਪੁੱਤ, ਟੈਨਸ਼ਨ ਨਾ ਲੈ, ਟਾਈਮ ਕੱਢਣਾ ਪਊਗਾ ਆਪਾਂ ਨੂੰ। ਮੈਂ ਤੇਰੇ ਚਾਚੇ ਨੂੰ ਦੇਖਦਾ, ਉਹਨੂੰ ਬੋਲਾ ਜਾ ਕੇ ਤੇ ਐਂ ਲੱਗਿਆ ਰਹੇ ਦੁਪਹਿਰੇ। ਠੀਕ ਹੈ, ਇਹ ਚ ਮੈਂ ਥੋੜੀ ਜਿਹੀ ਚੀਜ਼ੀ ਲੈ ਦਿਲ ਲੁਕੋ ਕੇ ਖਾ ਲਈ, ਚੰਗਾ? ਹਾਂ, ਇਹਨੂੰ ਨਾ ਦੱਸੀ, ਹੁਣ ਦੀ ਹੁਣੀ ਮੈਂ ਤਾਂ ਚੁਗਲੀਆਂ ਉਰੇ।
ਖੋਲ ਲੈਂਦੀ ਹਾਂ, ਨਾ ਖੋਲੂਗੀ ਮੇਰੇ ਤੋਂ।
ਕੱਲੇ ਤੇ ਉਹ ਤੇਰੇ ਉਹ ਦਿਮਾਗ ਖੱਲ ਰਿਹਾ ਤੇਰਾ ਦੁਪਹਿਰੇ ਤੋਂ ਉੱਥੇ ਆਰਾਮ ਕਰ ਲੈਂਦਾ ਦੋ ਮਿੰਟ।
ਓਏ ਗਿਆ ਤੀ ਬੜੇ ਭਾਈ, ਗਿਆ ਤੀ।
ਹਾਂ।
ਇੱਕ ਵਜੇ ਗਿਆ ਤੀ, ਨਾਲੇ ਤਾਂ ਦੋ ਰੋਟੀਆਂ ਖਾ ਲੂੰ, ਨਾਲੇ ਦੋ ਘੰਟੇ ਕਰ ਲੂੰਗਾ ਆਰਾਮ। ਮੇਰੀ ਬਾਂਹ ਫੜ ਕੇ ਖਿੱਚ ਕੇ ਬਾਹਰ ਲਾ ਲਿਆ, ਕਹਿੰਦੀ ਕੰਮ ਨਹੀਂ ਕਰਦਾ।
ਉਹ ਛੋਟਿਆ, ਮੈਂ ਤੈਨੂੰ ਐਂ ਕਹਿਣਾ, ਆਪਾਂ ਨੇ ਵਕਤ ਕੱਢਣਾ। ਤੀਹ ਕਿੱਲੇ ਪੈਲੀ ਦੀ ਇਹਨੇ ਸਾਰਾ ਆਪਦੇ ਭਾਈਆਂ ਨੂੰ ਤਾਂ ਖਵਾਤਾ। ਕਿਉਂ ਦੁਪਹਿਰੇ ਚ ਆਪਾਂ ਬਿਮਾਰ ਹੋ ਜਾਂਗੇ, ਆਪਾਂ ਨੂੰ ਦਵਾਈ ਨਹੀਂ ਬਣੀ ਦਵਾਣੀ ਕਿਸੇ ਨੇ।
ਹੋਰ ਹੁਣ
ਉਹ ਤਾਂ ਝੁੱਡੂ ਐ, ਉਹਦਾ ਗੁਲਾਮ ਰਹਿੰਦਾ ਚੌਵੀ ਘੰਟੇ, ਨਾ ਤਾਂ ਉਹ ਕਹੇ ਨਾ ਕਰੇ ਕੁਛ।
ਹੁਣ ਉਰੇ ਆ ਬੰਦੇ ਜੇ ਲਾਤੇ ਆ, ਮਿੱਟੀ ਚਕਾਈ ਜਾਂਦੀ ਆ, ਪਤਾ ਨਹੀਂ ਕਿਹਨੂੰ ਚਕਾਈ ਰਹੀ ਆ ਪੈਸਿਆਂ ਦੀ।
ਨਹੀਂ, ਮਿੱਟੀ ਚੱਕ ਕੇ ਕੱਲ ਨੂੰ ਆਹ ਜ਼ਮੀਨ ਦੀ ਰੰਦ ਕੱਟ ਜੂਗੀ, ਕਿੱਥੋਂ ਆਪਾਂ ਪਾਵਾਂਗੇ?
ਚੱਲ ਫਿਰ ਤੂੰ ਗੱਲ ਕਰ ਤਾਂ ਮੇਰੀ ਤਾਂ ਸੁਣਦਾ ਨਹੀਂ ਕੋਈ ਕੰਜਰ।
ਡੂੰਘਾ ਜੂ ਖੇਤ ਆਪਣਾ। ਨਾਲੇ ਉਹ ਕਿਹੜਾ ਸੁਣਦਾ ਹੈ? ਉਹਨੂੰ ਆ ਦੋ ਧੱਫੇ ਲਵਾ ਦੀ ਆਪਦੇ ਭਾਈਆਂ ਤੋਂ ਲਿਆ ਕੇ।
ਐਂ ਕਰ, ਤੂੰ ਆਰਾਮ ਕਰ ਲੈ, ਇੰਨੇ ਮੈਂ ਆਣਾ ਤੇਰੇ ਕੋਲੇ ਉੱਥੇ ਹੀ। ਮੈਂ ਮਾੜਾ ਜਿਹਾ ਕਰ-
ਚਾਚਾ ਆ ਗਿਆ, ਪਹਿਲਾਂ ਚਾਚੇ ਨੂੰ ਪਾਣੀ ਦੇ ਦਾਂ।
ਸੌਂ ਜਾ ਪੁੱਤ, ਸੌਂ ਜਾ।
ਤਾਈ, ਮੇਰੇ ਡੈਡੀ ਤੇ ਚਾਚਾ ਆਉਂਦੇ ਸੀ, ਉਹ ਕਹਿੰਦੇ ਸੀ ਰੋਟੀ ਖਾਣੀ ਹੈ।
ਰੋਟੀ ਨੂੰ ਹੁਣ ਹੁਣ ਬਾਰਾਂ ਵਜੇ ਉਹਨਾਂ ਦੇ ਰੋਟੀ ਯਾਦ ਆ ਗਈ? ਉੱਥੇ ਪਈ ਹੋਣੀ ਫੂਕ ਲੱਦੇ ਦੇ ਚਾਰ ਨਾਲ। ਰੋਟੀ ਖਾਣੀ ਹੈ ਮੇਰੇ ਚਾਚੇ ਨੇ ਤੇ ਪਾਪੇ ਨੇ। ਕਿ ਤੇਰੇ ਬਾਪ ਕੰਜਰ ਕੋਈ ਕੰਮ ਕਰਕੇ ਆਇਆ? ਗਈਆਂ ਦਾ ਗੋਹਾ ਮੱਧ ਕੇ ਲਿਆਇਆ ਉਰੇ ਮਣ ਮਣ। ਚਾਚੀ ਮੇਰੇ ਪਾਪੇ ਨੂੰ ਰੋਟੀ ਦੇਣੀ ਹੈ, ਆ ਗਏ ਉਰੇ ਰੋਟੀ ਖਾਣ। ਨਪੁੱਤਿਆਂ ਨੇ ਜਮੀ ਖਾ ਲਿਆ ਸੰਤਾ।
ਸਬਜ਼ੀ ਵੀ ਨਹੀਂ ਹੈਗੀ, ਰੋਟੀ ਵੀ ਨਹੀਂ। ਪੁੱਛਦੀ ਆ ਜੇ ਬਣਾਉਣ ਦੇ ਦੂਗੀ। ਤਾਈ, ਉਹਨਾਂ ਡੱਬੇ 'ਚ ਰੋਟੀ ਨਹੀਂ ਹੈਗੀ, ਮੈਂ ਬਣਾ ਦਾਂ ਫਿਰ ਰੋਟੀ?
ਰੋਟੀ ਕੁੜੀ ਸੌਣ ਲੱਗ ਰਹੀ ਹੁਣ, ਖੜਕਾ ਨਾ ਕਰ, ਪੈ ਜਾਣਗੇ ਫਿਰ ਇਹਨੇ ਟਿਊਸ਼ਨ ਤੇ ਜਾਣਾ ਹੈ। ਕੜੀ ਪੈ ਜਾਣਗੇ ਦੋਸਤਾਂ, ਮੈਨੂੰ ਲੱਗਦਾ ਜਿੱਦੇ ਮੈਂ ਮਰ ਗਈ ਮੇਰੇ ਨਾਲ ਧਰਮਰਾਜ ਕੋਲੇ ਵੀ ਜਾਉਂਗੇ ਤੁਸੀਂ। ਨਹੀਂ ਮੇਰਾ ਖਹਿੜਾ ਛੱਡਦੇ ਹੈਗੇ।
ਨਹੀਂ, ਜਿਹੜੇ ਹਿਸਾਬ ਨਾਲ ਹੁਣ ਤੂੰ ਬੋਲ ਰਹੀ ਹੈ, ਉਸ ਹਿਸਾਬ ਨਾਲ ਕੁੜੀ ਨਹੀਂ ਉੱਠੂਗੀ।
ਤੂੰ ਮੈਨੂੰ ਲੈਕਚਰ ਕਰਨ ਲੱਗ ਗਈ, ਤੂੰ ਮੈਨੂੰ ਮੱਤਾ ਵੀ ਨਹੀਂ ਆ ਤਾਂ ਜਾਣੀ ਹੈ ਕਿ ਨਹੀਂ?
ਫਿਰ ਉਹ ਵੀ ਤਾਂ ਖੇਤ ਚੋਂ ਆਏ, ਮੈਨੂੰ ਰੋਟੀ ਨਹੀਂ ਲੈ ਕੇ ਦੇਣੀ।
ਆਏ ਇਹਦੇ ਖੇਤੋਂ ਆਏ ਨੇ, ਮੈਂ ਕੀ ਕਰਾਂ ਜੇ ਖੇਤੋਂ ਆਏ ਨੇ, ਖੇਤ 'ਚ ਕੋਈ ਕੰਮ ਕਰਕੇ ਆਏ ਨੇ।
ਬੇਲੀ ਬੈਠੇ ਤੇ ਗੱਲਾਂ ਮਾਰਦੀਆਂ, ਜਾ ਕੇ ਦੇਖ ਲਾ।
ਆਦੇਗਾ ਕੁੜੀ ਦੇ ਵੀ ਫਰ ਲੱਗ ਗਏ, ਵੱਡੇ ਹੋਏ ਫਰ ਇਹਦੇ ਵੀ ਲੱਗ ਗਏ। ਕਿਵੇਂ ਬੋਲਦੀ ਹੈ, ਜਵਾਨ ਲੜਾਉਂਦੀ ਹੈ। ਕੋਈ ਨਾ, ਇਹਦੇ ਫਰ ਤਾਂ ਮੈਨੂੰ ਕੱਟਣੇ ਪੈਣਗੇ। ਕੋਈ ਟੋਕ ਕੇ ਗਰੀਬ ਜਾਂ ਘਰ ਅਮਲੀ ਜਾਂ ਨਾ ਜਿਹੜਾ ਆਥਣੇ ਖਾ ਲੇ ਤੜਕੀ ਦੀ ਸੋਚ ਹੋਵੇ, ਜਿਹੜਾ ਤੜਕੀ ਖਾ ਲੇ ਆਥਣ ਦੀ ਸੋਚ ਹੋਵੇ। ਕੋਈ ਨਾ, ਫਿਰ ਇਹਨਾਂ ਜੇ ਗੋਹੇ ਦੀ ਟੋਕਰੀ ਚੱਕੀ, ਇਹਨੂੰ ਤਾਂ ਮੈਂ ਸਿਖਾਨੀ ਆ ਸ਼ਬਦ ਬੋਲਣ ਦਾ। ਸੌ ਜਾ ਸੌ ਜਾ ਤੂੰ, ਇਹ ਤਾਂ ਹੀ ਬਕਵਾਸ ਮਾਰਦੀ ਆ ਬਿੰਦਕਵਾ। ਕਦੇ ਕੋਈ ਆ ਗਿਆ, ਕਦੇ ਹਲ ਤਾਂ ਇੱਕੋ ਕੰਜਰੀ ਮਰ ਗਈ ਪਰਾਂ, ਖੈੜਾ ਛੁੱਟ ਗਿਆ। ਹਲੇ ਬੋਲਾ ਨਹੀਂ ਪਿਆ, ਛੋਟਾ ਫਿਰਦਾ ਭੌਂਕਦਾ। ਵਧੀਆ ਮੇਰੇ ਸਾਲੇ ਐਂ ਫਿਰਨਾ, ਮੈਂ ਤਾਂ ਕਹਿਨੀ ਆ ਕਾਹਨੂੰ ਹੋਵੇ ਨਾ ਦਾ ਕੰਜਰਾਂ ਦਾ ਇਹ ਜਾਂਦਾ। ਦੋ ਕੰਜਰੀਆਂ ਹੋਰ ਆ ਜਾਣਗੀਆਂ ਤਪਾਨ ਨੂੰ, ਪਹਿਲੀ ਇਹ ਤਪਾਂਦੇ ਨੇ। ਜਵਾਕੜੀ ਨੂੰ ਸੌਣੇ ਨਹੀਂ ਦਿੰਦੇ ਹੈਗੇ, ਪਤਾ ਨਹੀਂ ਕਿਹੜੇ ਬਾਦ ਹੀ ਪੈ ਰਹੇ ਨੇ ਪੁੱਤੇ ਹੱਥ ਧੋ ਕੇ।
ਆ ਲਓ ਚਾਚਾ ਪਾਣੀ।
ਪਾਣੀ ਲੈ ਪੁੱਤ, ਬਹਿ ਜਾ, ਤੇਰੇ ਨਾਲ ਗੱਲ ਕਰਨੀ ਕੋਈ।
ਹੂੰ। ਚਾਚੇ, ਕਿਉਂ ਗਰਮੀ 'ਚ ਫਿਰਦਾ? ਮਾੜਾ ਮੋਟਾ ਆਰਾਮ ਲੈ ਲਿਆ ਕਰ, ਧੁੱਪ ਦੇਖ ਕਿੰਨੀ ਸਿਖਰ ਦੀ ਚੜੀ ਹੈ।
ਰਾਮ ਪੁੱਤ ਆਪਣੇ ਕਰਮਾਂ 'ਚ ਕਿੱਥੇ ਰਾਮ ਕਰਨੇ ਆਇਆ ਸੀ ਮੈਂ, ਜਦੋਂ ਬਾਂਹ ਫੜ ਕੇ ਕੱਢਿਆ ਮੈਨੂੰ। ਆ ਤੂੰ ਨੀ ਕੋੜਨੇ ਉਰੇ ਭਾਂਡੇ ਮਾਂਜ ਰਹੀ ਤੀ ਦੁਪਹਿਰੇ 'ਚ।
ਮੈਂ ਵੀ ਅੰਦਰ ਬੈਠੀ ਸੀ, ਮੈਨੂੰ ਵੀ ਅੰਦਰੋਂ ਉਠਾਲ ਕੇ ਲੈ ਕੇ ਆਈ। ਪਹਿਲਾਂ ਕਹਿੰਦੀ ਭਾਂਡੇ ਮਾਂਜ, ਨਾਲੇ ਮੈਂ ਸਾਰੇ ਕੰਮ ਕਰਕੇ ਹੁਣੀ ਬੈਠੀ ਸੀ। ਬਹੁਤ ਬੋਲਦੀ ਹੈ ਤਾਈ, ਕੀ ਕਰੀਏ?
ਤਾਂ ਇਹਦੇ ਮਤਲਬ ਕਿਸੇ ਨੇ ਲਗਾਮ ਨਹੀਂ ਪਾਈ ਤੇਰੀ ਤਾਈ ਦੇ।
ਸਾਰਾ ਟੱਬਰ ਹੇਰੂ ਫੇਰੂ ਕਰਤਾ, ਇੰਨੀ ਜ਼ਮੀਨ ਜਾਇਦਾਦ ਤੀ, ਪਤਾ ਨਹੀਂ ਪੈਸਾ ਕਿੱਥੇ ਟਪਾਉਂਦੀ ਆ। ਹੁਣ ਐ ਕਰ ਤੂੰ, ਕੱਲ ਨੂੰ ਪੁੱਤ ਤੇਰਾ ਹੋ ਜੂ ਰਿਸ਼ਤਾ, ਤੂੰ ਮਾੜਾ ਮੋਟਾ ਸਾਨੂੰ ਪਾਣੀ ਧਾਣੀ ਦੇ ਦਿੰਨੀ ਆ, ਦੋ ਰੋਟੀਆਂ ਚਾਹੀਦੀਆਂ ਤੇਥੋਂ ਸਰਦੀਆਂ ਨੇ। ਕੱਲ ਨੂੰ ਤੇਰਾ ਵੀ ਦੇਖਣਾ, ਵਿਆਹ ਸ਼ਾਦੀ ਕਰਨੀ ਆ, ਅਸੀਂ ਤਾਂ ਭੁੱਖੇ ਮਰ ਜਾਂਗੇ। ਤੂੰ ਤੇਰੇ ਬਾਪ ਨੂੰ ਕਹਿ ਕੋਈ ਨਿੱਕਾ ਮੋਟਾ ਵਿਆਹ ਕਰਾ ਲੂ, ਕੋਈ ਛੱਡੀ ਛੁੱਡੀ ਹੋਈ ਮਿਲ ਜਾਂਦੀ ਹੁੰਦੀ ਆ, ਨਹੀਂ ਸਾਡਾ ਕੋਈ ਹੀਲਾ ਨਹੀਂ।
ਕੋਈ ਨਹੀਂ, ਡੈਡੀ ਨੂੰ ਆ ਜਾਣ ਦਿਓ, ਆਪਾਂ ਫਿਰ ਗੱਲ ਕਰਦੇ ਹਾਂ ਡੈਡੀ ਨਾਲ, ਸਮਝਾ ਕੇ ਦੇਖ ਲਾਂਗੇ ਆਪਾਂ।
ਹਾਂ, ਉਹਨੂੰ ਸ- ਕਹਿ ਦੇ ਚਾਚੇ ਨੇ ਕਿਹਾ, ਉਹ ਸਾਰੀ ਗੱਲ ਇਹ ਸਮਝਾਈ
ਹੂੰ ਕੋਈ ਨਹੀਂ, ਡੈਡੀ ਤੋਂ ਆ ਕੇ ਆਪਾਂ ਗੱਲ ਕਰ ਲਾਂਗੇ ਉਹਨਾਂ ਨਾਲ।
ਜੇ ਮੰਨ ਲੈ ਕੁੜੀ।
ਚਾਚੇ ਜੇ ਡੈਡੀ ਨਾ ਮੰਨਿਆ ਫਿਰ ਤੁਸੀਂ ਕਰਾ ਲਿਓ, ਵੈਸੇ ਵੀ ਉਹਨਾਂ ਦੇ ਤਾਂ ਮੈਂ ਹੈਗੀ ਆ, ਫਿਰ ਲੋਕ ਵੀ ਸੌ ਸੌ ਗੱਲਾਂ ਕਰਨਗੇ, ਐਡੀ ਕੁੜੀ ਹੋ ਰਹੀ ਹੈ, ਦੁਬਾਰਾ ਵਿਆਹ ਕਰਾਈ ਜਾਂਦਾ।
ਉਹ ਪੁੱਤ, ਮੈਂ ਕਿੱਦਣ ਜਵਾਬ ਦਿੱਤਾ ਵੀ ਮੈਂ ਵਿਆਹ ਨਹੀਂ ਕਰਾਂਦਾ? ਮੇਰਾ ਤਾਂ ਚੜੇਲ ਹੋਣ ਨਹੀਂ ਦਿੰਦੀ ਪਿੰਡ 'ਚ, ਮੇਰਾ ਤਾਂ ਰੌਲਾ ਪਾ ਰੱਖਿਆ ਵੀ ਧੀਰਾ ਤਾਂ ਭੌਂਦੂ ਆ, ਧੀਰਾ ਤਾਂ ਭੌਂਦੂ ਆ। ਭੌਂਦੂ ਤਾਂ ਧੀਰਾ ਆਪਿਆ ਜਿਹੜਾ ਬੋਲਦਾ ਨਹੀਂ। ਮੇਰਾ ਤਾਂ ਰੌਲਾ ਪਾ ਰੱਖਿਆ ਇਹਨੇ ਵੀ ਭੌਂਦੂ ਆ ਇਹ, ਤਾਂ ਕਰਕੇ ਮੈਨੂੰ ਨਹੀਂ ਕੋਈ ਕਰਾਂਦਾ ਰਿਸ਼ਤਾ ਰੁਸ਼ਤਾ।
ਚਾਚੇ ਤੂੰ ਹੀ ਨਾ ਦਿਲ ਡੋਲ, ਕੋਈ ਛੱਡੀ ਛੁੱਡੀ ਹੋਈ ਤਾਂ ਮਿਲੇ ਜਾਊਗੀ, ਜੇ ਨਾ ਮਿਲੀ ਆਪਾਂ ਯੂਪੀ ਤੋਂ ਭਈਆ ਰਾਣੀ ਲੈ ਆਵਾਂਗੇ, ਹੋਰ ਕੀ ਆ, ਫਿਰ ਇਹਦੇ ਨਾਲ ਇਹਦੇ ਵਰਗੀ ਓ ਟੱਕਰੂਗੀ।
ਆ ਉਹੀ ਫੜਾਉਗੇ ਤੋਂ ਮੱਛੀਆਂ ਫਿਰ।
ਹਾਂ ਹਮਕੋ ਫਿਰ ਹਮਕੋ ਤੁਮਕੋ ਹੋਇਆ ਕਰੂਗੀ।
ਚੱਲ ਫਿਰ ਛੇਰਾ ਕੌਰਾਂ ਕੁਛ ਨਹੀਂ ਹੁੰਦਾ, ਭੁੱਖੇ ਤਾਂ ਨਹੀਂ ਮਰਾਂਗੇ।
ਇਹ ਵੀ ਸਹੀ ਆ, ਰੋਜ਼ ਚੌਲ ਬਣਿਆ ਕਰਨਗੇ।
ਹੁਣ ਉਹ ਕੰਮ ਹੋ ਗਿਆ, ਟੌਸ ਵਾਲਾ ਕੰਮ ਹੋ ਗਿਆ। ਉਧਰੋਂ ਮੈਂ ਜ਼ੋਰ ਲਾਉਂ, ਉਧਰੋਂ ਲਾਊ ਤੇਰਾ ਪਾਪਾ, ਜਿਹਨੇ ਪਹਿਲਾਂ ਲਿਆਂਦੀ ਭਈ ਬਹੂ ਉਸੇ ਦੀ। ਠੀਕ ਆ, ਤੈਨੂੰ ਤਾਂ ਨਹੀਂ ਕੋਈ ਇਤਰਾਜ਼ ਆ?
ਹਾਂ ਸਹੀ ਆ। ਨਹੀਂ ਨਹੀਂ ਚਾਚੇ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ।
ਚੱਲ ਤੇਰਾ ਕਰਾ ਦਾਂਗੇ ਵਧੀਆ ਰਿਸ਼ਤਾ ਕਿਸੇ ਘੈਂਟ ਘਰੇ, ਉਧਰੇ ਤੇਰੇ ਉਧਰੇ ਵਿਆਹ ਦਾਂਗੇ ਤੇਰਾ, ਜਿੱਧਰ ਅਸੀਂ ਸਾਰਾ ਤੇਰੀ ਨਵੀਂ ਮੰਮੀ ਲਿਆਵਾਂਗੇ।
ਚਾਚੇ ਹੱਸ ਕੇ ਨਾ ਟਾਲ, ਜਿੰਨਾ ਚਿਰ ਤੁਹਾਡਾ ਤੇ ਮੇਰੇ ਡੈਡੀ ਦਾ ਕੋਈ ਹੱਲ ਨਹੀਂ ਬਣਦਾ ਮੈਂ ਵਿਆਹ ਨਹੀਂ ਕਰਾਉਂਦੀ। ਰੋਟੀ ਤਾਂ ਤੁਹਾਨੂੰ ਹੁਣ ਨਹੀਂ ਮਿਲਦੀ, ਮੇਰੇ ਜਾਣ ਤੋਂ ਬਾਅਦ ਕਿਹੜੇ ਲੰਗਰ ਦੇਣੇ ਇਹਨੇ। ਇਹ ਗੱਲ ਨੂੰ ਥੋੜਾ ਗੌਰ ਨਾਲ ਲਓ ਤੇ ਕੋਈ ਹਿੱਲਾ ਕੱਢੋ ਇਹਦਾ।
ਚੱਲ ਪੁੱਤ, ਆ ਜਾਣ ਦੇ ਤੇਰੇ ਬਾਪ ਨੂੰ, ਉਹ ਪਤਾ ਨਹੀਂ ਕਿੱਧਰ ਨੂੰ ਗਿਆ ਹੁਣ ਲੰਘਿਆ, ਫਿਰ ਆਪਾਂ ਗੱਲ ਕਰਦੇ ਆਂ।
ਹੂੰ ਤੁਸੀਂ ਡੈਡੀ ਨਾਲ ਗੱਲ ਕਰ ਲਿਓ, ਬਾਕੀ ਮੈਂ ਵੀ ਡੈਡੀ ਨੂੰ ਸਮਝਾ ਕੇ ਦੇਖੂ।
ਚੱਲ ਜਾ ਅੰਦਰ ਆਰਾਮ ਕਰ ਲੈ, ਮੈਨੂੰ ਵੀ ਉਰੇ ਸੌਣ ਦੇ ਘੜੀ, ਥੱਕਿਆ ਹੋਇਆ।
ਠੀਕ ਹੈ,
ਚੱਲ ਭੱਜ।
ਆ ਗਲਾਸ ਦੇ ਦਿਓ। ਆ ਜਾ ਚਾਹ ਪੀ ਲਾ,
ਉਹ ਕੋੜ ਨੇ ਤੂੰ ਆਰਾਮ ਕਰ ਲਿਆ ਕਰ, ਚਾਹ ਨੂੰ ਦੱਸ ਕੀ ਹੋ ਰਿਹਾ ਸੀ ਉਹ।
ਚਾਹ ਦਾ ਟਾਈਮ ਤਾਂ ਹੋ ਗਿਆ। ਡੈਡੀ ਵੀ ਆ ਗਈ।
ਬਹਿ ਜਾ। ਉਹ ਤੇਰਾ ਡੈਡੀ ਆ ਗਿਆ, ਚਾਹ ਹੋਰ ਲਿਆ ਦੇ।
ਉਹ ਬਸ ਬਸ, ਮੈਂ ਤਾਂ ਤਾਰੀ ਕੀ ਮੋਟਰ ਤੇ ਬਣਾ ਕੇ ਦੀ ਚਾਹ, ਉੱਥੇ ਬਹਿ ਗਿਆ ਧਿਆਨ ਆਂਦਾ, ਉਹ ਕਹਿੰਦੇ ਚਾਹ ਪੀ ਲੈ ਘੁੱਟਾ। ਚੱਲ ਮੈਂ ਹਾਂ ਪੀ ਆਇਆ ਮੈਂ ਚਾਹ ਤਾਂ ਹੁਣ।
ਪੀ ਪੀ ਆਇਆ ਫਿਰ।
ਕਰ ਲਾ ਗੱਲ, ਮੇਰੇ ਕੋਲ ਪੈ ਜਾਂਦਾ।
ਡੈਡੀ, ਇੱਕ ਮੈਂ ਤੇ ਚਾਚਾ ਕਹਿੰਦੇ ਸੀ ਵੀ ਤੁਸੀਂ ਦੂਜਾ ਵਿਆਹ ਕਰਾ ਲਓ।
ਲੈ ਕਮਲੀ ਹੋਈ ਆ, ਮੇਰੀ ਸੱਠ ਸਾਲ ਦੀ ਉਮਰ ਹੋ ਰਹੀ ਆ, ਕੀ ਲੋਕ ਕਹਿਣਗੇ, ਮੂੰਹ ਚ ਗੂਣ ਦੇਣਗੇ
ਲੈ ਫਿਰ ਕੀ ਹੁੰਦਾ?
ਵੀ ਕੋਠੇ ਜਿੱਡੀ ਧੀ ਹੋ ਰਹੀ ਆ, ਇਹਨੂੰ ਵਿਆਹ ਦੀ ਸੁਝਰੀ ਉਸਨੇ ਹੁੰਦਾ ਕੱਟ ਲਾਂਗੇ, ਇਹਦਾ ਪਾਗਲ ਆ।
ਉਹ ਕੀ ਕੱਟ ਲੇਗਾ ਤੂੰ? ਐ ਨਹੀਂ ਕਰਿਆ ਕਰਦੇ। ਕੋਈ ਦੇਖ ਲਾ, ਛੱਡੀ ਸੁੱਡੀ ਹੋਈ ਦੇਖ ਲਾ, ਮੈਨੂੰ ਵੀ ਔਖਾ ਯਾਰ। ਆ ਕੁੜੀ ਤਾਂ ਕੱਲੂ ਵਗ ਜੂ ਬਗਾਨੇ ਘਰ, ਆਪਣਾ ਕੌਣ ਆ ਉਰੇ?
ਇੰਨੇ ਦੋ ਚਾਰ ਸਾਲ ਨਹੀਂ ਲੰਘਦੇ। ਮੈਂ ਤਾਂ ਕਹਿੰਦਾ ਵੀ ਤੂੰ ਕਰਾ ਲੈ, ਤੂੰ ਕਹਿਤੀ ਐ ਇਹਨੂੰ ਕਰਾ ਲੈ, ਇਹਦੀ ਤਾਂ ਉਮਰ ਵੀ ਆ, ਮੈਨੂੰ ਤਾਂ ਲੋਕ ਮਿਹਣੇ ਮਾਰਨਗੇ।
ਤੂੰ ਕਰਾ ਲਾ ਕਹਿੰਦਾ, ਤੂੰ ਕਰਾ ਲਾ।
ਉਹ ਚੱਲ ਤੂੰ ਤਾਂ ਪਕਾਈ ਮਰੀ ਜਾਂਦਾ, ਮੈਂ ਤਾਂ ਚੱਲਿਆ ਪਾਤੜਾਂ ਨੂੰ। ਮੈਂ ਤੈਨੂੰ ਦੱਸਾਂ, ਇਹੋ ਜਿਹੀਆਂ ਮੂਰਖੀਆਂ ਗੱਲਾਂ ਕਰਦੇ ਹੁੰਦੇ ਤੁਸੀਂ ਤਾਂ ਚਾਚਾ ਭਤੀਜਾ।
ਓਏ ਮੇਰਾ ਹੋਣ ਨਹੀਂ ਦਿੰਦੀ, ਕਹਿੰਦੀ ਭੌਂਦੂ ਆ, ਰੌਲਾ ਪਾ ਰੱਖਿਆ।
ਹਾਂ, ਉਹ ਭੌਂਦੂ ਨਹੀਂ ਹੈਗਾ, ਉਮਰ ਹੈਗੀ ਹੈ ਤੇਰੀ, ਮੈਨੂੰ ਲੋਕ ਮੂੰਹ 'ਚ ਖੂਨ ਦੇਣਗੇ, ਲੋਕ ਕੀ ਕਹਿਣਗੇ।
ਇਹ ਨਹੀਂ ਮੰਨਦਾ, ਇਹ ਨਹੀਂ ਮੰਨਦਾ ਬੈਰੀ।
ਤੁਸੀਂ ਕਰਾ ਲਓ ਫਿਰ ਚਾਚੂ ਵਿਆਹ।
ਉਹ ਪੁੱਤ ਮੈਨੂੰ ਕੋਈ ਕੰਜਰ ਕਰੇ ਤਾਂ ਸੀ, ਹੁਣ ਤਾਂ ਰੌਲਾ ਪਾ ਰੱਖਿਆ ਦਾ ਇਹਨੇ ਵੀ ਬੌਲਾ ਬੌਲਾ ਤੇਰੀ ਤਾਈ ਨੇ। ਮੈਨੂੰ ਘਰੋਂ ਤਾਂ ਬਾਹਰ ਨਹੀਂ ਕੋਈ ਜਾਣ ਦਿੰਦਾ। ਆ ਤੇਰੇ ਪਾਪੇ ਵਾਲੇ ਕੱਪੜੇ ਪਾਨਾ, ਮੈਨੂੰ ਤਾਂ ਕਹਿੰਦੇ ਪਾਤੜਾਂ ਬਾਗਿਆ ਰੁੱਲ ਜੇਗਾ ਤੂੰ। ਹੁਸ਼ਿਆਰ ਆ ਇਹ ਜਨਾਨੀ, ਬਾਬਿਆਂ ਦੇ ਜਾਂਦੀ ਆ ਇਹ। ਤੂੰ ਤਕੜੀ ਰਹਿ, ਕੋਈ ਨਾ, ਜਦੋਂ ਬੋਲਦੀ ਆ ਰੇਲ ਬਣਾ ਦਿਆ ਕਰ।
ਕੋਈ ਨਹੀਂ।
ਠੀਕ ਆ, ਜਾ ਕਰਾਂ ਕਰ ਲਾ ਆਰਾਮ।
ਕੋਈ ਕਿੱਧਰ ਫਿਰਦੀ ਐ ਤੂੰ ਦੁਪਹਿਰੇ? ਇਹ ਤਾਂ ਬਹੁਤ ਪਹੇ ਦੇ ਹਾਲਾਤ ਮਾੜੇ ਨੇ, ਇਸ ਦੁਪਹਿਰੇ ਤਾਂ ਕੋਈ ਨਹੀਂ ਆਉਂਦਾ। ਇਹ ਪਏ ਜਾਨਵਰ ਵੀ ਆਪਦੇ ਆਲਣੇ 'ਚ ਵੜ ਗਏ ਇੰਨੇ ਦੁਪਹਿਰੇ 'ਚ ਤਾਂ।
ਅੱਛਾ, ਵਕਤ ਦੇ ਮਾਰੇ ਫਿਰਦੇ ਆ ਬਈ ਦੁਪਹਿਰੇ 'ਚ, ਹੋਰ ਕੀ ਕਰਨਾ ਹੈਗਾ।
ਮੈਂ ਤਾਂ ਭਾਈ ਤੈਨੂੰ ਐਂ ਕਹਿੰਦਾ ਸੀ, ਆ ਸਾਡਾ ਲਾਲ ਹੀ ਘਰ ਹੈ, ਦੋ ਰੋਟੀਆਂ ਖਾ ਕੇ ਦੁਪਹਿਰਾ ਕੱਟ ਕੇ ਵਗ ਜੀ, ਅਸੀਂ ਕੀ ਲੈਣਾ,
ਹਾਂ, ਅੱਛਾ। ਚੱਲ ਭਾਈ, ਐ ਆ ਬਥੇਰਾ ਵਿਸ਼ਵਾਸ ਪਹਿਲਾਂ ਕਰਕੇ ਦੇਖਿਆ ਕਿ ਦੋ ਰੋਟੀਆਂ ਨੂੰ ਚੱਲ ਰਹਿਣੀ ਦੇਵ।
ਕੁਛ ਨਹੀਂ ਹੁੰਦਾ। ਆ ਜਾ ਭਾਈ, ਆ ਜਾ
ਹਾਂ, ਰਹਿਣ ਦੇ ਬਈ, ਹੋਰ ਬਥੇਰਾ ਪਹਿਲਾਂ ਵਿਸ਼ਵਾਸ ਕਰਕੇ ਉਹ ਕਰ।
ਆ ਭਾਈ। ਓਏ ਉਹ ਆ ਜਾ ਘਰੇ, ਆਪਾਂ ਦੱਸਦੇ ਹਾਂ ਤੈਨੂੰ। ਇਹ ਤਾਂ ਵਿਚਾਰੀ ਪਾਗਲੀ ਕਰਦੀ ਤੇ ਉੱਥੇ ਦੁਪਹਿਰੇ ਦੋ ਰੋਟੀਆਂ ਵਿੱਚ ਖਾ ਲਈ।
ਅੱਛਾ ਅੱਛਾ, ਆ ਜਾ।
ਹਾਂ ਆ ਜਾ ਬਸ, ਮੈਨੂੰ ਨਹੀਂ ਪਤਾ
ਮੈਂ ਚੱਕੀ ਫਿਰ ਰਿਹਾ।
ਕੋਈ ਦੁਪਹਿਰੇ ਫਿਰਦੀ ਦੀ ਮਾਂ ਦੋ ਰੋਟੀਆਂ ਖਾ ਲਈ।
ਚੱਲੀਏ।
ਆਵੇ, ਇਹ ਕੀ ਚੱਕੀ ਫਿਰਦਾ ਤੂੰ? ਇਹ ਕਿਹਨੂੰ ਲੈ ਕੇ ਆਇਆ ਉਰੇ?
ਚੁੱਪ ਕਰ ਜਾ ਭਾਬੀ, ਮੇਰੀ ਗੱਲ ਸੁਣ ਲੈ, ਵਕਤ ਦੀ ਮਾਰੀ ਹੈ ਵਿਚਾਰੀ, ਦੋ ਰੋਟੀਆਂ।
ਵਕਤ ਦੀ ਮਾਰੀ ਦੁਨੀਆ ਫਿਰਦੀ ਆ, ਸੋਨੂੰ ਮਿਲਦੀਆਂ ਨੇ ਵਕਤ ਦੀਆਂ ਮਾਰੀਆਂ? ਵਕਤ ਦੀ ਮਾਰੀ ਐ।
ਕੋਈ ਨਹੀਂ, ਦੋ ਰੋਟੀਆਂ ਖਾਊਗੀ, ਤੂੰ ਚੁੱਪ ਕਰ ਜਾ। ਸਾਡੀ ਸਾਡੀ ਊਂ ਬੇਇੱਜ਼ਤੀ ਹੁੰਦੀ ਹੈ, ਤੂੰ ਇਹਦੇ ਸਾਹਮਣੇ ਵੀ ਬੇਇੱਜ਼ਤੀ ਕਰ ਰਿਹਾ।
ਦੋ ਰੋਟੀਆਂ ਅਸੀਂ ਪਹਿਲਾਂ ਸੁਣ ਤੁਸੀਂ ਇੱਕ ਉਹ ਖੜਾ, ਇੱਕ ਤੂੰ ਖੜਾ, ਇੱਕ ਆ ਖੜੀ ਐ, ਅਠਾਰਾਂ ਸੌ ਖੜੇ ਨੇ ਉਰੇ। ਕਿਹਨੂੰ ਕਿਹਨੂੰ ਰੋਟੀਆਂ ਦਊਂਗੀ ਮੈਂ ਵਕਤ ਦੀਆਂ ਮਾਰੀਆਂ ਨੂੰ?
ਚੱਲ ਵਗ ਜੂਗੀ, ਦੋ ਰੋਟੀਆਂ ਖਾ ਕੇ ਵਗ ਜੂਗੀ ਤਾਂ।
ਤੁਸੀਂ ਵੀ ਵਕਤ, ਤੂੰ ਵੀ ਵਕਤ ਦਾ ਮਾਰਿਆ ਹੋਇਆ। ਆ ਤਾਂ ਉੱਧਰ ਲੈ ਜਾ, ਆ ਮੈਂ ਤੂੜੀ ਵਾਲੇ ਚ ਲੈ ਜਾ।
ਚੱਲ ਲਿਆ ਦੇ ਦੋ ਰੋਟੀਆਂ।
ਵਕਤ ਦੀ ਮਾਰੀ ਹੋਈ ਐ। ਤੇ ਉਹ ਲੈ ਕੇ ਆਇਆ, ਉਹ ਕੀ ਛੱਡਿਆ ਨੀ? ਦੋ ਰੋਟੀਆਂ ਦੇ ਦੇ, ਰੋਟੀ ਕਿਸੇ ਨਹੀਂ ਹੈਗਾ। ਉਹ ਕਿਸੇ ਨੇ ਸ਼ਿਕਾਇਤ ਕਰਤੀ ਨਾ ਥਾਣੇ ਪੁਲਿਸ ਉਰੇ ਆਊਗੀ, ਤੁਹਾਨੂੰ ਨੀ ਕਿਸੇ ਨੇ ਕਹਿਣਾ। ਤੂੰ ਤਾਂ ਛੜੇ ਬਣਾ ਕੇ ਫਿਰ ਤੁਹਾਨੂੰ ਕਿਹਨੇ ਕਹਿਣਾ? ਫੜਨਗੇ ਸਾਨੂੰ, ਫੜਨਗੇ।
ਉਹ ਇਹ ਤਾਂ ਦੋ ਰੋਟੀਆਂ ਵਕਤ ਦੀ ਮਾਰੀ ਫਿਰਦੀ, ਦੋ ਖਾ ਕੇ ਇਹ ਤਾਂ ਵਗ ਜੂਗੀ ਆਪਦੇ।
ਵੇ ਤੁਸੀਂ ਬੋਲ ਵੇ ਹੀ ਲੈ ਜਾਂਦੀਆਂ ਨੇ ਲੁੱਟ ਕੇ, ਦੋ ਵਕਤ ਦੀਆਂ ਮਾਰੀਆਂ ਹੋਈਆਂ।
ਉਹ ਚੱਲ ਹੱਥ ਬੰਦ ਹੈ ਬਾਬੇ ਜੀ, ਚੁੱਪ ਕਰਕੇ ਸਾਡੀ ਬੇਇੱਜ਼ਤੀ ਨਾ ਕਰ, ਉੱਥੇ ਬੇਇੱਜ਼ਤੀ ਹੁੰਦੀ ਹੈ। ਦੋ ਰੋਟੀਆਂ ਖਾ ਕੇ ਅੱਧਾ ਤੁਰ ਜਾ।
ਜਾਂ ਤੂੰ ਲੈ ਕੇ ਆਇਆ, ਫਿਰ ਉਹਨਾਂ ਤੇਰੀ ਬੇਇੱਜ਼ਤੀ ਹੋਊਗੀ। ਤੇਰੇ ਪਹਿਲਾਂ ਬੜੇ ਟੱਲ ਨਾ ਕਰੇ ਨਾ ਬੇਇੱਜ਼ਤੀ ਨੂੰ, ਬੇਇੱਜ਼ਤੀ ਨਾ ਤੇਰੀ ਕਰ। ਹੁਣ ਸਾਲੇ ਸਾਡੇ ਚੁੱਤਰ ਕੁੱਟੂਗੇ, ਸਾਡਾ ਕੀ ਜਾਊਗਾ?
ਚੱਲ ਬਹੁਤ ਬੋਲਦੀ ਹੈ।